ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੁਗ ਜੁਗ ਭਗਤਿ ਉਪਾਇਆ ਪੈਜ ਰਖਦਾ ਆਇਆ RAM ਰਾਜੇ ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪਿਠ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਦੁਖਦਾਰੂ ਸੁਖ ਰੋਗ ਭਇਆ ਜਾਂ ਸੁਖਤਾ ਮਾ ਨਾ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਾਹੋ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ ਜਾਤ ਮਹਜੋਤ ਜੋਤ ਮਹਜਾਤਾ ਕਲਕਲਾ ਪਰਪੂਰ ਰਹਿਆ ਤੂ ਸੱਚਾ ਸਾਹਿਬ ਸਿਵਤ ਸਵਾਲਿਓ ਜਿਨ ਕੀਤੀ ਸੋ ਪਾਰ ਪਇਆ ਕਹੋ ਨਾਨਕ ਕਰਤੇ ਕੀਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਿਆ ਸੋ ਦਰ ਰਾਗ ਆਸਾ ਮਹੱਲਾ ਪਹਿਲਾ ਇੱਕ ਊੰਕਾਰ ਸਤਿਗੁਰ ਪ੍ਰਸਾਦ ਸੋ ਹਦਾਰ ਤੇਰਾ ਕੀ ਹਾ ਸੋ ਕਰ ਕੇ ਹਾ ਜਿਤ ਬਹਿ ਸਰਬ ਸਮਾਲੇ ਬਾਜੇ ਤੇਰੇ ਨਾਦ ਅਨੇਕ ਅ ਸੰਖਾ ਕੀਤੇ ਤੇਰੇ ਵਾਵਣ ਹਾਰੇ ਕੀਤੇ ਤੇਰੇ ਰਾਗ ਪਰਿ ਸਿਉ ਕਹੀਅਹ ਕੀਤੇ ਤੇਰੇ ਗਾਵਣ ਹਾਰੇ ਗਾਵਨ ਤੁਦਨੋ ਪਵਨ ਬਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਵਾਰੀ ගವන තුද್ನ ಚೆತ್ತ ගොಪತ ಲෙখ න්න ෙखෙಕ තරම ವීචාරී, ගಾವන ತುද್දනෝ ඉස්್සර ප්‍ර්මා දේවී සෝහන තේරේ සදසවාරී ගන ತද್ನ ඉಂදර ඉದ රಾ್ರන බැට්ठි, දේවತೆಯ න්ದර නಲ್ಲಿ ගಾವන තුද್නು ಸෙද್ද සමಮ್ී අಂදර ගಾವන තුද್දನ සාධವචාರಿ. ගාවන තුද್නෝ ජති සති සතු කියී ాාවන තුද್දනෝ වීර කරරී ගಾාවන තුುද್නෝ ඩත ප දර කිස්್වර ජෝග ජෝගවේද්ධන அල්್ಲි. ගාවන තුදනෝ මොහො නිඥා මනමෝහන සොරග මශ්‍යපಯල්್ලි, ගාවන තුද್ද නෝ රතන පායි තීර න್ಲි ਗਾਵਣ ਤੁਧਨੋ ਯੋਧ ਮਹਾ ਮਲਸੂਰਾ ਗਾਵਣ ਤੁਧਨੋ ਖਾਣੀ ਚਾਰੇ ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੀ ਸੇ ਤੁਧਨੋ ਗਾਵਨ ਜੋ ਤੁਧ ਭਾਵਨ ਰੱਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਨ ਸੇ ਮੈਂ ਚੇਤਨ ਆਵਨ ਨਾਨਕ ਕਿਆ ਵਿਚਾਰੀ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਨਰਜਾਈ ਰੰਗੇ ਰੰਗੇ ਬਾਤੀ ਕਰ ਕਰ ਜਿਨ ਸੀ ਮਾਇਆ ਜਿਨ ਨੇ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਇਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸਭ ਪਾਤਿ ਸਾਹੁ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਸੋਣਾ ਵੱਡਾ ਆਖੇ ਸਭ ਕੋਏ ਕੀ ਵੱਡ ਵੱਡਾ ਡਿੱਠਾ ਹੋਏ ਕੀਮਤ ਪਾਏ ਨਾ ਕਹਿਆ ਜਾਈ ਕਹਿਣੇ ਵਾਲੇ ਤੇਰੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਘਰ ਗੰਭੀਰਾ ਗੁਣੀ ਗਹਿਰਾ ਕੋਈ ਨਾ ਜਾਣੇ ਤੇਰਾ ਕੀਤਾ ਕੇਵੜਾ ਚੀਰਾ ਰਹਾ ਸਭ ਸੁਰਤੀ ਮੇਲ ਸੁਰਤ ਕਮਾਈ ਸਭ ਕੀਮਤ ਮੇਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ ਸਬ ਸਤ ਸਬ ਤਪ ਸਭ ਜਗ ਆਈਆ ਸਿੱਧਾ ਪੁਰਖਾ ਕੀਆ ਵਢਿਆਈਆ ਤੁਧ ਬਿਨ ਸਿੱਧੀ ਕਿਨੇ ਨਾ ਪਾਈਆ ਕਰਮ ਮਿਲੈ ਨਾਹੀ ਠਾਕ ਰਹਾਈਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਡਾਰਾ ਜਿਸ ਤੂ ਦੇਹਤ ਸੈ ਕਿਆ ਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵ ਆਵਸਰ ਮਰ ਜਾਓ ਆਖਣੇ ਔਖਾ ਸਾਚਾ ਨਾਓ ਸਾਚੇ ਨਾਮ ਕੀ ਲਾਗੇ ਭੂਖ ਉਤਪੂਖ ਹੈ ਖਾਈ ਚੱਲੀ ਹੈ ਦੁਖ ਸੋਕਿਓ ਵਿਸਰੈ ਮੇਰੀ ਮਾਈ ਸਾਚਾ ਸਾਹਿਬ ਸਾਚੈ ਨਾਹੀ ਰਹਾ ਸਾਚੇ ਨਾਮ ਕੀ ਤਿਲ ਵੜਿਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਾਭ ਮਿਲ ਕਾ ਆਖਣ ਪਾਹੀ ਵੱਡਾ ਨਾ ਹੋਵੇ ਘਾਟ ਨ ਜਾਏ ਨਾ ਉਹ ਮਰੈ ਨਾ ਹੋਵੈ ਸੋਗ ਦਿਨ ਦਾ ਰਹੈ ਨਜੂ ਕੈ ਭੋਗ ਗੁਣੇ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜਿਵੜਿ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰ ਕੈ ਕੀਤੀ ਰਾਤ ਖਸਮ ਵਿਸਾਰ ਹਤੀ ਕਮ ਜਾਤ ਨਾਨਕ ਨਾਵੇ ਬਾਜ ਸੁਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤ ਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤ ਗੁਰ ਸਰਣਾਈ ਕਰ ਦਇਆ ਨਾਮ ਪਰਗਾਸ ਮੇਰੇ ਮੀਤ ਗੁਰ ਦੇਵ ਮੋ ਕਉ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸ ਹੈ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਨ ਜਮ ਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ जिन हर जन सतगुर संगत पाई तिन मस्तक लिखिया लिखास धन धन संगत जित हर रस पाया मिल जन नानक नाम परगास, राग गुजरी महला पंजवा, काहिरि मन चित् वह उदम जा आहर हर जीव पर्या सैल पत्थर महजन्त्यु पायि ताका रिजक आगे कर धर्या ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੋ ਕੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸੋਤ ਬਨਿਤਾ ਕੋਈ ਨਾ ਕਿਸ ਕੀ ਧਰਿਆ ਸਿਰ ਸਿਰ ਰਿਜਕ ਸਬਾਹੇ ਠਾਕੁਰ ਕਾਹੇ ਮਨ ਭਉ ਕਰਿਆ ਊਡੈ ਊਡਾ ਵੇਸੈ ਕੋ ਸਾ ਤਿਸ ਪਾਛੇ ਬਚਰੇ ਸ਼ਰਿਆ ਤਿਨ ਕਵਨ ਖਲਾਵੇ ਕਵਨ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭਨੇ ਦਾ ਆਨੰਦ ਅਸ ਅਸ਼ਟ ਸਿਧਾਨ ਠਾਕੁਰ ਕਰ ਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਪਾਰਾ ਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰਿ ਪੁਰਖ ਨਿਰੰਜਨ ਹਰਿ ਅਗਮਯ ਅਗਮਯ ਆਪਾਰਾ ਸਭ ਤਿਆਵਹਿ ਸਭ ਤਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਇਹੇ ਤੁਮਾਰੀ ਜੀ ਤੂੰ ਜੀ ਆਕਾ ਦਾ ਤਾਰਾ ਹਰ ਧਿਆਵ ਹਸੰਤ ਹੋ ਜੀ ਸਭ ਦੁੱਖ ਵਿਸਾਰਨ ਹਾਰਾ ਹਰਿਆਪੇਠਾ ਗੁਰ ਹਰਿਆਪੇ ਸੇਵਕ ਜੀ ਕੀ ਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਮ ਤੁਦ ਬਿਨਿ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸੇਵਹ ਜੋ ਸੇਵਹ ਤੁਦ ਜੀ ਜਨ ਨਾਨਕ ਤិន ਗੁਰ ਬਾਣਾ ਹਰਿ ਧਿਆਵਹਿ ਹਰਿ ਧਿਆਵਹਿ ਤੁਦ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਿ ਧਾਇਆ ਜੀ ਤਿਨ ਤੂਟੀ ਜਮ ਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰ ਹੈ ਹਰ ਪੂਜਾ ਜੀ ਤਪ ਤਾ ਪਹਿ ਜਪਹਿ ਬਿਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵ ਹੈ ਮੇਰੀ ਹਰ ਭਗਵੰਤਾ ਤੂੰ ਆਦਪੁਰਖ ਪਰੰਪਰ ਕਰਤਾ ਜੀ ਤੁਧ ਜੇਵੜਿ ਅਵਰ ਨ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿਚੁਲ ਕਰਤਾ ਸੋਈ ਤੁਦੇ ਆਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰਹਿ ਸੋ ਹੋਈ ਤੁਦੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਦੇ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣ ਹੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਡਾ ਸਾਈ ਜੋ ਤੂੰ ਭਾਵੇਂ ਸੋਈ ਥੀਸੀ ਜੋ ਤੂੰ ਦੇਹ ਸੋਈ ਹਉ ਪਾਈ ਰਹਾ ਸਭ ਤੇਰੀ ਤੂੰ ਸਭਨੀ ਧਿਆਇਆ ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੀ ਤੁਦ ਬਿਨ ਦੂਜਾ ਕੋਈ ਨਾਹੀ ਜੀ ਜੰਤ ਸਭ ਤੇਰਾ ਖੇਲ ਅਭਜਗ ਮਿਲ ਵਿਛੜਿਆ ਸੰਯੋਗੀ ਮੇਲ ਇਸਨੋਂ ਤੂੰ ਜਾਣਾਈ ਹੀ ਸੋਈ ਜਨ ਜਾਣੈ ਹਰ ਗੁਣ ਸਤਹੀ ਆਖ ਬਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੁਦ ਬਿਨ ਦੂਜਾ ਅਵਰ ਨਾ ਕੋਈ කාරකාරවේක්ක හැජන හැසෝ ඒ නනාානක ගුරමක පරගට හෝ ඒ අසා මහල්ලා පැහෙල්ලා තෙත්ත සරවරඩ පයලනි වාසා පානී පාවගතින ැ කියා පංකස මොහ පග් नहीं චල්ල ඇහම දෙකා තැහැඩුව බියලේ මන ඒකන චේත සමඩ මන් හර බවිසිසරත්ත තේරය ගොනගල රහා. ਨਾਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਤਾ ਜਨਮ ਭਇਆ ਪ੍ਰਣਮਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹੱਲਾ ਪੰਜਵਾ ਪਹੀ ਪ੍ਰਾਪਤ ਮਾਨੁਖ ਦੇਹ ਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇ ਵਲ ਨਾਮ ਸਰੰਜਾਮ ਲਾਗ ਪਵਜਲ ਤਰਨ ਕੈ ਜਨਮ ਬ੍ਰਿਥਾ ਜਾਤ ਰੰਗ ਮਾਇਆ ਕਹਿ ਰਹਾ ਜਪ ਤਪ ਸੰਜਮ ਧਰਮ ਨਾ ਕਮਾਇ ਸੇਵਾ ਸਾਧਨਾ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਖੋ ਸਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਦਸ਼ਾਹੀ ਦਸਵੇ ਚੌ ਪਾਈ 19සකාකා සිසා සිරියසකීත ජගතක ඉස්සා පහොපෙන් බ්‍රිෂ්ඨකගන් තේපයියේ සබහිනි යානබදා යි දයි තන්න තාන ලෝගනකේ රාජ්‍යා ෘ්ඨන දාහතරී බනිවාජ්‍යා ගලපවනක සිරජනහාරී, දහජාන මොහෙලෙහ උබාර කවයුබාජ ේනතී චෝපයි ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹੀ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵਹੁ ਆਪ ਹਾਥ ਦੈ ਮੋਹਿ ਬਚਾਵਹੁ ਸੁਖੀ ਬਸੈ ਮੋਹਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ मोर अच्छा निच कर द करिया सब कौर संग पूर्ण हो रहे तुम्हें अबर ना त्या जो बर चाहू सो तुम ते पाऊ सेवक सिख हमारी तारी है चुन चुन शत्र हमारी मारिया है आप हाथ दुझे उ मरण काल का त्रास निवरिया ਹੋ ਜਿਉ ਸਦਾ ਹਮਾਰੇ ਪਛਾ ਸ੍ਰੀ ਹਸਤੁ ਜੂ ਕਰੇ ਹੋ ਰੱਛਾ ਰਾਖ ਲੈ ਹੋ ਮੋਹਿ ਰਾਖਣ ਹਾਰੀ ਸਾਹਿਬ ਸੰਤ ਸਹਾਈ ਪਿਆਰੇ ਤੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਈ ਬ੍ਰਹਮਾ ਬਬਤਰਾ ਕਾਲ ਪਾਈ ਸ਼ਿਵ ਜੂ ਅਵਤਾਰਾ ਕਾਲ ਪਾਈ ਕਰ ਬਿਸ਼ਨ ਪਰਕਾਸਾ ਸਕਲ ਕਾਲ ਕਾ ਕੀਆ ਤਮਾਸ਼ਾ जवन काल जोगी सेवकी यो वेदराय ब्रह्मा जूथी ओ जवन काल सब सव लोक सवारा नमस्कार है ताहि हमारा जवन काल सब जगत बनायो देव दैत जशन उपजायो आद अंत एक अवतारा सोई गुरु समझे हो हमारा නමසකාරත සිහිකෝ හමාරී සකළ ප්‍රජාජන යාපසවාරී සෙව කනකෝ සබ ගුණ සුකදීෝ සතරනකෝ පළමු බදකීියෝ. කටකටකේ අන්තරකී ජානත පලයබොරයකී පිරිපානත ජි්ටීතේ කංචර ඇසතුල්ලා සප්පර කරිප දෘිෂ්ි කරපුුල්ලා. සන්තන දුකපා යේතයේ දුखී සුහපායි සාධනකේ සුखී ඒක ඒකගේ පිහිරිප්පශානෑ කටකටකේ පට්ට ප්ටකීජන්නෑ. ਜਬੇ ਉਹ ਦੇ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਵ ਦੇਹ ਅਪਾਰਾ ਜਬੇ ਆ ਕਰਖ ਕਰਤ ਹੋ ਕਬਹੂ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਭੇਦ ਅਰਿ ਆਲਮ ਨਿਰੰਕਾਰ ਨਿਰਭੰਕਾਰ ਨਿਰਲੰਭ ਆਦ ਅਨੀਲੇ ਆਨਾਦੀ ਸੰਭ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਪਾਹਨੇ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁਧਹਿ ਜੀਤੀ ਬਰਨਤ ਪਿੰਨ ਪਿੰਨ ਤੁਹੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਆ ਰੰਗ ਭਇਓ ਰਾਵਕਹਿ ਭੂਪਾ ਅੰਡਜ ਜੇਰਜ ਸੇਤਜ ਕੀਨੀ ਉਤਪਜ ਖਾਨ ਬਹੁਰ ਰਜਦੀਨੀ ਕਹਉਂ ਫੂਲ ਰਾਜਾ ਹੋ ਬੈਠਾ ਕਹਉਂ ਸਿਮਟ ਪਿਓ ਸੰਕਰ ਅਗੇਠਾ ਸਿਗਰੀ ਸ੍ਰਿਸ਼ਟ ਦਿਖਾਇ ਅਜੰਪਾਵ ਆਦ ਜੁਗਾਦ ਸਰੂਪ ਸਵੰ ਪਾਵ ਅਵਰਚਾ ਮੇਰੀ ਤੁਮ ਕਰੋ ਸਿਖਿਓ ਬਾਰਾ ਸਿਖ ਸੰਗਰ दुष्ट जते उठवते उतबाता सकल मलेष करू रण काता जे अस दुष्ट अवसरणी परे तिनके दुष्ट दुखत होए मारी पुरख जवन पग परे तिहारी तिनके तुम संकट सब तारे जो कल को एक बार त्याए है ताके काल निकट नह आए है रक्षा होई ताही सब काला दुष्ट अरिष्ट डरे तत्काला कृपा दृष्ट तन जाहे निहर हो ताके ताप तन कबह हरे हो रिद्ध सिद्ध घर मो सब होई दुष्ट सहा सव सके न कोई एक बार जन तुमे संभारा काल फासते ताहे उबारा जिन नर नाम तिहारो कहा दर्द दुष्ट दोख ते रहा खड्ग केत मैं शरण तिहारी आप हाथ दए लेहो उबारी ਸਰ ਬਿਠਾ ਹੋਰ ਮਉ ਹੋ ਸਹਾਇ ਦੁਸ਼ਟ ਦੋਖ ਤੇ ਲਿਹੁ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲ ਬਖ ਸਕਲ ਦੇਹ ਕੋ ਹਰਤਾ ਦੁਸ਼ਟ ਦੋਖੀਨ ਕੋ ਛਾ ਕਰਤਾ ਸ੍ਰੀ ਹਸ ਤੋਜਾ ਭਏ ਤੇ ਆਲਾ ਪੂਰਨ ਕਰਾ ਗ੍ਰੰਥ ਤਤ ਕਾਲਾ ਮਨ ਬਾਛਤ ਫਲ ਪਾਵੈ ਸੋਈ ਦੁਖਨਤ ਸਹਿ ਬਿਆਪਤ ਕੋਈ ਆੜਿਲ ਸੁਨਾ ਗੰਗ ਜੋ ਜਾਹੇ ਸੁਰਸਨਾ ਪਾਵਈ ਸੁਨਾ ਮੂੜ ਚਿਤ ਲਾਏ ਚਤੁਰਤਾ ਆਵਈ ਦੁਖ ਦਰਦ ਪਾਉ ਨਿਕਟ ਨਾ ਤਿਨ ਨਰ ਕੀ ਰਹਿ ਹੋ ਜੋ ਜਾਗੀ ਏਕ ਬਾਰ ਚਉਪਈ ਕੋ ਕਹੈ ਜੋ ਪਾਈ ਸੰਬਤ 17 ਸਾਸ ਪੜੇ ਜਾਇ ਅਰਧ ਸਾਸ ਫੁਨ ਤੀਨ ਗਹੀ ਜਾ ਪਾਦਰ ਸੁਦੀ ਅਸ਼ਟ ਮੀਰਵਾਰਾ ਤੀਰਸ ਤਦਰਵ ਗ੍ਰੰਥ ਸੁਧਾਰਾ ਇਤਿ ਸ੍ਰੀ ਚరిత్ర ਪਖਿਆਨੇ ਇਤ੍ਰਾ ਚరిత్రੇ ਮੰਤਰੀ ਪੂਪ ਸਮਾਦੀ 405 ਚరిత్ర ਸਮਾਪਤ ਮਸਤ ਸੁਭ ਮਸਤ ਆਫਜੋ ਦੋਹਰਾ 10 ਜਾਣ ਕਰ ਦਾਸ ਪਰ ਕੀਜੈ ਕਿਰਪਾ ਅਪਾਰ ਆਪ ਹਾਥ ਦਇ ਰਾਖ ਮੋਹਿ ਮਨ ਕਰਮ ਬਚਨ ਬੇਚਾਰ ਚੌਪਈ ਮੈਂ ਨਗਨੇ ਸਹਿ ਪ੍ਰਥਮ ਮਨਾਉ ਕਿਸਨ ਬਿਸਨ ਕਬ ਹੋ ਨਹਿ ਧਿਆਉ ਕਾਨ ਸੁਨੇ ਪਹਿਚਾਨ ਨ ਤਿੰਨ ਸੂ ਰਿਵ ਲਾਗੀ ਮੋਰੀ ਪਗ ਇਨ ਸੋ ਮਹਾਕਾਰ ਰਖਵਾਰ ਹਮਾਰੂ ਮਹਾਂ ਲੋਹ ਮੈਂ ਕਿੰ ਕਰਥਾਰੂ ਆਪਣਾ ਜਾਨ ਕਰੋ ਰਖਵਾਰ ਬਹੇ ਗਹੇ ਕੀ ਲਾਜ ਵਿਚਾਰ ਆਪਣਾ ਜਾਨ ਮੁਝੇ ਪ੍ਰਤ ਪਰਈ ਐ ਚੁਣ ਚੁਣ ਛਤਰ ਹਮਾਰੇ ਮਰੀਐ ਦੇਗ ਤੇਗ ਜਗ ਮੈਂ ਦੋ ਚੱਲੈ ਰਾਖ ਆਪ ਮੋਹ ਔਰ ਨੰਦ ਲੈ ਤੁਮ ਬੰਮ ਕਰਹੁ ਸਦਾ ਪ੍ਰਤਿਪਾਰਾ ਤੁਮ ਸਾਹਿਬ ਮੈਂ ਦਾਸ ਤਿਹਾਰਾ ਜਾਨ ਆਪਣਾ ਮੁਝੇ ਨਿਵਾਜ ਆਪ ਕਰੂ ਹਮਰੇ ਸਭ ਕਾਜ ਤੁਮ ਹੋ ਸਭ ਰਾਜਨ ਕੇ ਰਾਜਾ ਆਪੇ ਆਵ ਗਰੀਬ ਨਿਵਾਜ ਤਾਹ ਜਾਨ ਕਰ ਕਿਰਪਾ ਕਰਹੁ ਮੋਹਿ ਹਾਰ ਪਰਾਮੈ ਆਨੰਦ ਦਵਾਰ ਤੋਹਿ ਆਪਣਾ ਜਾਨ ਕਰੋ ਪ੍ਰਤਿਪਾਰਾ ਤੁਮ ਸਾਹਿਬ ਮੈਂ ਕਿੰਕਰਥਾਰਾ ਤਾਹ ਜਾਨ ਦੇ ਹਾਥੂ ਬਾਰੂ ਹਮਰੇ ਸਭ ਬੈਰੀਨ ਸੰਘਾਰੂ ਪ੍ਰਥਮ ਧਰਮ ਭਗਵਤ ਕੋ ਧਿਆਨ ਬਾਹੁਰ ਕਰੂ ਕਵਿਤਾ ਵਿਦਨਾਨਾ ਕ੍ਰਿਸ਼ਨ ਜਥਾ ਮਤ ਚਿਤਰਿ ਉਚਾਰੂ ਜੋਕ ਹੋਏ ਕਬਲੇ ਹੋ ਸੁਧਾਰੂ ਕਬਿ ਉਬਾਚ ਦੋਹਰਾ ਜੋ ਨਿਜ ਪ੍ਰਭ ਮੋਸੋ ਕਹਾ ਸੋ ਕਹਯੋ ਜਗ ਮਾਹੇ ਜੋ ਤਹਿ ਪ੍ਰਭ ਕੋ ਧਿਆਏ ਹੰ ਅੰਤ ਸੁਰਗ ਕੋ ਜਾਹੇ ਦੋਹਰਾ ਹਰ ਹਰ ਜਨ ਦੋਈ ਏਕ ਹੈ ਬਿਵ ਵਿਚਾਰ ਕਛ ਨਾਹੀ ਜਲ ਤੈ ਉਪਜ ਤਰੰਗ ਜਿਓ ਜਲ ਹੀ ਬਖੈ ਸਮਾਹੀ ਦੋਹਰਾ ਜਬ ਆਇਸ ਪ੍ਰਭ ਕੋ ਭਾਇਓ ਜਨਮ ਧਰਾ ਜਗ ਆਇ ਅਬ ਮੈਂ ਕਥਾ ਸੰਛੇਪਤੇ ਸਭਹੁ ਕਹਿਤ ਸੁਨਾਈ ਕਬ ਬਾਚ ਦੋਹਰਾ ਠੰਡ ਭਇਓ ਮੈਂ ਜੋਰ ਕਾਰ ਬਚਨ ਕਹਾ ਸਿਰ ਨਿ ਆਇ ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰਹੁ ਸਹਾਈ ਤੋਹਰਾ ਜੇ ਜੇ ਤੁਮਰੇ ਧਿਆਨ ਕੋ ਨਿਤ ਉੱਠ ਤੇ ਆਏ ਹੰ ਸੰਤ ਅੰਤ ਲਹੇਗੇ ਮੁਕਤ ਫਲ ਪਾਵਹਗੇ ਭਗਵੰਤ ਦੋਹਰਾ ਕਾਲਪੁਰਖ ਕੀ ਦੇਹ ਮੋ ਕੋਟਕ ਬਿਸ ਨਮਹੇਸ ਕੋਟੇਂਦਰ ਬ੍ਰਹਮਾ ਕੀ ਤੇ ਰਵ ਸਸ ਕਰੋਰ ਜਲੇਸ ਦੋਹਰਾ ਰਾਮ ਕਥਾ ਜੁਗ ਜੁਗ ਆਟਲ ਸਭ ਕੋਈ ਭਾਗਤ ਨੇਤ ਸੁਰਗ ਬਾਸ ਰਗ ਬੁਰ ਕਰਾ ਸਗਰੀਪੁਰੀ ਸਮੇਤ ਚਉਪਾਈ ජ හිෙකතා සුනේ අරගාව ඇ දදුක පාාව තැහැනිිකට්නයාව. බිසන පගතකී ඵලහෝ ඒ අදභ්‍යාදිිස්වෑසකේනකෝයි. සම්මත සතරහ සෑසපචාවන හාරබදී පරිතම සුකදාවන තොවැ ප්‍රසාධ කරගරන්ත සුදාාරා පූළපරී ලොහො ලෙහු සුදාරාදු හෝරා. නතරතුංග කේචරන තාර ස්තදරවතීරත රංග. සිරරි පගවත පූරණකීියෝ, රගවර කතා පර සංගද හොරා සාධ්‍ය සාධ ජානෝ නැහහි බාධ සුභාද බ්‍යවාාද. ග්‍රන්ථ සකළ පූරණකීියෝ, පගවත කරිපාපර සාධසවයියා පයිංගහි දවතයේ තුමරේ තවතයෙකූ අංखතරේ නහි අන්නයෝ. රාමරහීමමපුරාණ කුරාණනක කහේමතයක නම් අන්නේෝ. ਸੇਮਰਤ ਸਾਸਤਰ ਬੇਦ ਸਬਾਹ ਬਹ ਬੇਦ ਕਹੇ ਹਮ ਏਕ ਨ ਜਾਣਿਓ ਸ੍ਰੀ ਅਸ ਪਾਣਿ ਕਿਰਪਾ ਤੁਮਰੀ ਕਾਰ ਮੈਂ ਨ ਕਹਿਓ ਸਭ ਤੁਹੇ ਬਖਾਨਿਓ ਦੋਹਰਾ ਸਗਲ ਦਵਾਰ ਕਉ ਸਾਡਕੈ ਗਹਿਓ ਤੁਹਾਰੂ ਦਵਾਰ ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ RAM KALI ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਗੁਰ ਪ੍ਰਸਾਦ නදපයා මරිමායි සත්ගුරු මෑන් පායා සත්ගෘරතම්පායා සැහැජ සිේතිී මනවජිංඥාවාදයියා. රාගරතන පරවාර පරීයා ශබදගාවනය අයින්යා. ශබදෝතංගාාව ොහෝ හරි කේරාමනජනීවසායා කහිනානකයා නන්ද හෝවා සතුගුරු මෑ පායා ඊමනමීරයා තු සදා රහු හරනාල්ලි හරනාාල් රැහු තුමාන මීරයේ දදුක සබ විශාරණා, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਭ ਨਾ ਗੱਲਾਂ ਸਮ ਰੱਤ ਸੁਆਮੀ ਸੋ ਕਿਉ ਮਨ ਹੋ ਵਿਸਾਰੇ ਕਹੇ ਨਾਨਕ ਮਨ ਮੇਰੀ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੈ ਸਦਾ ਸਿਵਤ ਸਲਾਹਾ ਤੇਰੀ ਨਾਮ ਮਨ ਵਸਾਵੈ ਨਾਮ ਜਿਨ ਕੈ ਮਨ ਵਸਿਆ ਆਵਾਜ਼ੇ ਸ਼ਬਦ ਘਰੇਰੀ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹਿੰਕਾਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚੇ ਨਾਮੇ ਆਧਾਰ ਮੇਰਾ ਜਨ ਭੁੱਖਾ ਸਭ ਗਵਾਈਆ ਕਰ ਸਾਥ ਸੁਖ ਮਨ ਆਏ ਵਸਿਆ ਜਿਨੀ ਇਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਟਹੋ ਜਿਸ ਦੀਆਂ ਇਹ ਵਡਿਆਈਆ ਕਾਹੇ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰਿਆ ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੀ ਕਾਹੇ ਨਾਨਕ ਤਹਿ ਸੁਖ ਹੋਆ ਤਿਤ ਘਰ ਅਨਹਦ ਵਾਜੀ आनंद सुणो वडभागी हो सकल मनोरथ पुरे पारब्रह्म प्रभु पाया उतरे सगल विसुरे दुख रोग संताप उतरे सुणी सच्ची वाणी संत साजन भय सरसे पुरे गुरते जाणी सुनते पुनीत कहती पवित सतगुरु रहया पर पुरे बिनवंत नानक गुरु चरण लागे वाजे अनहद तूरें ਸੋਨ ਤੇ ਪੁਨੀਤ ਕਹ ਤੇ ਪਵਿੱਤ ਸਤ ਗੁਰ ਰਹਾ ਪਰ ਪੂਰੀ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੀ ਮੁੰ다ਵਨੀ ਮਹੱਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਾਇਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤ ਤੈ ਜਿ ਨਹ ਜਾਈ ਨਿਤ ਨਿਤ ਰਖ ਓਰ ਧਾਰੋ ਤਮ ਸੰਸਾਰ ਚਰਨ ਲਗ ਤਰੀਐ ਸਬ ਨਾਨਕ ਬ੍ਰਹਮ ਪਸਾਰੋ ਸ਼ਲੋਕ ਮਹੱਲਾ 5 ਤੈਰਾ ਕੀਤਾ ਜਾਤੋ ਨਹੀਂ ਮੈਨੋ ਜੋਗ ਕੀ ਤੋਈ ਮੈਂ ਨਿਰਗੁਣ ਆਰੀ ਕੋ ਗੁਣ ਨਹੀਂ ਆਪੇ ਤਰਸ ਪਿਓਈ ਤਰਸ ਪਿਆ ਮਿਹਰਾ ਮਤ ਹੋਈ ਸਤ ਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ ਅਨਮਨ ਥੀ ਵੈ ਹਰਿਆ ਪੌੜੀ ਥਿਥੈ ਤੂੰ ਸਮਰੱਥ ਥਿਥੈ ਕੋਈ ਨਾਹੀ ਉਥੈ ਤੇਰੀ ਰੱਖ ਅਗਨੀ ਉਧਰ ਮਾਹੀ ਸੁਣ ਕੇ ਜਮ ਕੇ ਦੂਤ ਨਾਏ ਤੇ ਰ ਛੱਡ ਜਾਹੀ ਪੌਜਲ ਬਖਮਸਗਾਹ ਗੁਰ ਸ਼ਬਦੀ ਪਾਰ ਪਾਹੀ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਹੀ ਖਾਹਿ ਕਲ ਮਹਿ ਇਹੋ ਪੁੰਨ ਗੁਣ ਗੋਵਿੰਦ ਗਾਹਿ ਸਭ ਸੈ ਨੂੰ ਕਿਰਪਾਲ ਸਮਾਲੇ ਸਾਹਿ ਸਾਹਿ ਬਿਰਥਾ ਕੋਈ ਨਾ ਜਾਏ ਜੇ ਆਵੇ ਤੁਧਿਆਹਿ ਸ਼ਲੋਕ ਮਹੱਲਾ ਪੰਜਵਾ ਅੰਤਰ ਗੁਰਿਆਰਾਧਣਾ ਜਿਹਾ ਜਪ ਗੁਰਨਾਉ ਨਿਤਰੀ ਸਤਗੁਰੁ ਵੇਖਣਾ ਸਰਵਣੀ ਸੁਣਨਾ ਗੁਰਨਾਉ ਸਤਗੁਰ ਸੇ ਤੀਰਤਿਆ ਦਰਗਹਿ ਪਾਈਏ ਠਾਉ ਕਹੁ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ ਜਗ ਮਹਿ ਉੱਤਮ ਕਾਢੀ ਇਹ ਵਿਰੜੇ ਕੇ ਕੇ ਮਹੱਲਾ ਪੰਜਵਾ ਰੱਖੇ ਰਖਣਹਾਰ ਆਪ ਬਾਰਯਨ ਗੁਰ ਕੀ ਪੈਰੀ ਪਾਏ ਕਾਜ ਸਵਾਰਯਨ ਹੋਆ ਆਪ ਦਿਆਲ ਮਨਹੁਨਾ ਵਿਸਾਰਯਨ ਸਾਧ ਜਨ ਕੈ ਸੰਗ ਪਵ ਜਲਤਾ ਰਯਨ ਸਾਖਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰਯਨ ਤਿਸ ਸਾਹਿਬ ਕੀ ਏਕ ਨਾਨਕ ਮੰਨੈ ਮਾਹੀ ਜਿਸ ਸਿਮਰਤ ਸੁਖ ਹੋਇ ਸਗਲੇ ਦੁਖ ਜਾਹ ਤਿਸ ਸਾਹਿਬ ਕੀ ਏਕ ਨਾਨਕ ਮੰਨੈ ਮਾਹੀ ਜਿਸ ਸਿਮਰਤ ਸੁਖ ਹੋਇ ਖਗਲੇ ਦੋਖ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ